ਕਾਕਾ, ਕੀ ਵਾਕਿਆ ਹੋਇਆ?
ਗੌਰਵ ਨਿਸ਼ਚਲ ਮੇਰਾ ਨਾਮ ਹੈ। ਅਸੀਂ ਨਿਊ ਗੋਲਡਨ ਐਵਨਿਊ ਰਹਿੰਦੇ ਹਾਂ। ਮੇਰਾ ਬੇਟਾ ਇੱਥੇ ਸ਼ਾਮ ਨੂੰ ਜਿਵੇਂ ਆਪਣੇ ਕਲਾਸਮੇਟਸ ਦੇ ਨਾਲ ਟਿਊਸ਼ਨ ਪੜ੍ਹਨ ਤੋਂ ਬਾਅਦ ਖੇਲਣ ਆਉਂਦਾ ਤੇ ਅੱਜ ਉਹ ਵੀ ਰੋਜ਼ ਦੀ ਤਰ੍ਹਾਂ ਅੱਜ ਵੀ ਉਸ ਟਿਊਸ਼ਨ ਪੜ੍ਹਨ ਤੋਂ ਬਾਅਦ ਇੱਧਰ ਖੇਲਣ ਆਇਆ। ਉਹਦੀ ਕਿਸੇ ਆਪਣੇ ਯਾਰ ਦੋਸਤ ਨਾਲ ਕਿਸੇ ਨਿੱਕੀ ਜਿਹੀ ਗੱਲ ਤੋਂ ਲੈ ਕੇ ਆਪਸ 'ਚ ਬਹਿਸ ਹੋ ਪਈ। ਉਹ ਮੁੰਡੇ ਨੇ ਘਰ ਜਾ ਕੇ ਆਪਣੇ ਪਾਪਾ ਨੂੰ ਕਿਹਾ ਕਿ ਮੈਨੂੰ ਉਹਨਾਂ ਨੇ ਨਾ ਮੈਨੂੰ ਗਾਲਾਂ ਕੱਢੀਆਂ ਨੇ। ਉਹਦੇ ਪਾਪਾ ਨੇ ਆ ਕੇ ਨਾ ਆਪ ਵੇਖਿਆ, ਨਾ ਦਾ ਵੇਖਿਆ, ਨਾ ਹੀ ਸਾਨੂੰ ਇਸ ਬਾਰੇ ਇਨਫੋਰਮ ਕੀਤਾ ਗਿਆ ਕਿ ਤੁਹਾਡੇ ਬੱਚੇ ਆਪਾਂ ਇੱਦਾਂ ਆ ਕੇ ਇੱਥੇ ਆਪਸ 'ਚ ਲੜੇ ਨੇ ਜਾਂ ਗਾਲਾਂ ਕੱਢੀਆਂ।
ਤੁਹਾਡੇ ਬੱਚੇ ਦੀ ਏਜ ਕਿੰਨੀ ਹੈ?
ਮੇਰੇ ਬੇਟੇ ਦੀ ਏਜ ਹੈਗੀ ਜੀ 13 ਸਾਲ।
ਤੇ ਜਿਨ੍ਹਾਂ ਨੇ ਕੁੱਟਿਆ ਉਹਨਾਂ ਦੀ ਕੀ?
ਹਾਂਜੀ।
ਜਿਹਨਾਂ ਨੇ ਕੁੱਟੇ ਉਹਨਾਂ ਦੀ ਉਮਰ ਕਿੰਨੀ ਸੀ?
ਜਿਨ੍ਹਾਂ ਵੱਲੋਂ ਕੁੱਟਿਆ ਗਿਆ?
ਜਿਨ੍ਹਾਂ ਨੇ ਨਹੀਂ ਨਹੀਂ ਨਹੀਂ, ਜਿਨ੍ਹਾਂ ਨੇ ਕੁੱਟਿਆ ਉਹਦੀ ਉਮਰ ਹੈਗੀ 40 ਸਾਲ।
26 ਤੋਂ 30 ਦੇ ਵਿੱਚ ਵਿੱਚ। ਅੱਛਾ, 40 ਸਾਲ।
40 ਸਾਲ ਦੇ ਬੰਦੇ ਨੇ ਆਪਣੇ ਹੋਸ਼ੋ ਹਵਾਸ ਖੋ ਕੇ ਸਾਡੇ ਬੱਚੇ ਨੂੰ ਇੰਝ ਕੁੱਟਿਆ ਜਿਵੇਂ ਕੁੱਤਾ ਕੁੱਟੀਦਾ। ਬੇਮਤਲਬ ਕੋਈ ਗੱਲ ਨਹੀਂ, ਪਾ ਪਾ ਮੁੰਡੇ ਕਾਰਤਿਕ
ਇੱਕ ਮਿੰਟ ਆ ਜਾਓ।
ਕੋਈ ਨਹੀਂ, ਤੁਸੀਂ ਬੋਲੀ ਜਾਓ ਭਾਜੀ।
ਤੁਸੀਂ ਬੋਲੇ ਹੋ ਬੋਲੋ।
ਮੁੰਡੇ ਸਾਡੇ ਦੇ ਮੂੰਹ ਤੇ ਚਪੇੜਾਂ ਤੇ ਕੱਪੜੇ ਪਾੜਤੇ, ਯਾਨੀ ਕਿ ਪੂਰਾ ਵਹਿਸ਼ੀਪਨ ਵਿਖਾਤਾ ਉਹਨੇ ਆਪਣਾ। ਆਹ ਬੱਚੇ ਦਾ ਵੇਖੋ, ਪਿੱਠ ਪਿੱਠ ਸੁਜਾਤੀ ਮਾਰ ਮਾਰ ਮੁੰਡੇ ਦੇ।
ਅੱਛਾ, ਤੁਸੀਂ ਇਸ ਤੋਂ ਬਾਅਦ ਤੁਸੀਂ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ, ਕੰਪਲੇਂਟ ਕੀਤੀ ਪੁਲਿਸ ਨੂੰ ਮੋਹਕਮਪੁਰੇ।
ਤੇ ਕੀ ਕਾਰਵਾਈ ਕੀਤੀ ਪੁਲਿਸ ਨੇ ਹੁਣ ਤੱਕ?
ਪੁਲਿਸ ਉਹਨਾਂ ਦੇ ਫਾਦਰ ਨੂੰ ਆਪਣੇ ਨਾਲ ਲੈ ਕੇ ਗਈ ਏ, ਉਹ ਘਰੋਂ ਆਪਣਾ ਛੱਡ ਕੇ ਭੱਜ ਗਿਆ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਅਸੀਂ ਇਨਸਾਫ ਦੀ ਕਰਦੇ ਹਾਂ ਕਿ ਇੱਦਾਂ ਸਾਡੇ ਬੱਚੇ ਸੇਫ ਕਿੱਦਾਂ ਨੇ?
ਨਹੀਂ,
ਅਸੀਂ ਕੱਲ੍ਹ ਨੂੰ ਦੁਕਾਨਦਾਰੀ ਕਰਾਂਗੇ ਕਿ ਆਪਣੇ ਬੱਚਿਆਂ ਦੇ ਮਗਰ ਆ ਕੇ।
ਇੱਕੋ ਬੱਚੇ ਦੇ ਕੁੱਟਿਆ ਕਿ ਕਿਸੇ ਹੋਰ ਬੱਚੇ ਨੂੰ ਵੀ ਕੁੱਟਿਆ ਨਾਲ ਉਹਨਾਂ ਨੇ ਜੀ?
ਉਹਨਾਂ ਨੇ ਦੋ ਬੱਚਿਆਂ ਨੂੰ ਕੁੱਟਿਆ, ਉਹਨੂੰ ਤੇ ਉਹਦੇ ਫਰੈਂਡ ਨੂੰ।
ਇਹ ਇੱਕੋ 40 ਸਾਲ ਦਾ ਜਿਹੜਾ ਬੰਦਾ ਉਹਨੇ ਹੀ ਕੁੱਟਿਆ ਕਿ ਹੋਰ ਵੀ ਪਰਿਵਾਰ ਦੇ ਨਾਲ ਮੈਂਬਰ?
ਉਹਨੇ ਨਾ ਨਾ ਨਾ, ਸਿਰਫ 40 ਸਾਲ ਦੇ ਇਕੱਲੇ ਨੇ ਦੋਵੇਂ ਬੱਚਿਆਂ ਨੂੰ ਕੁੱਟਿਆ।
ਕੋਈ ਪੁਰਾਣੀ ਮੁਹੱਲੇ ਦੇ ਵਿੱਚ ਕੋਈ ਇਹੋ ਜਿਹੀ ਕੋਈ ਗੱਲ?
ਨਾ ਨਾ ਨਾ, ਸਾਡੀ ਕਿਹਨਾਂ ਕੀ ਦੁਸ਼ਮਣੀ ਹੈ? ਅਸੀਂ ਸਵੇਰ ਦੇ ਗਏ, ਰਾਤੀ ਆਉਂਦੇ ਦੁਕਾਨ ਤੋਂ, ਸਾਡਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ।
ਉਹ ਡਿਮਾਂਡ ਕੀ ਤੁਹਾਡੀ ਹੈਗੀ ਹੈ?
ਡਿਮਾਂਡ ਇਹੀ ਇਨਸਾਫ ਹੈ।
ਗੋਲਡਨ ਐਵਨਿਊ ਦਾ ਹੋਇਆ ਮਸਲਾ।
ਆਇਆ ਜੀ ਨਿਊ ਗੋਲਡਨ ਐਵਨਿਊ ਫਲੈਟ ਤੋਂ ਵਿੱਚੋਂ ਕੇਸ ਆਇਆ, ਉਹ ਬੱਚਿਆਂ ਦੇ ਕੁੱਟ ਮਾਰਦਾ ਸਰ।
ਇਹ ਕੋਈ ਬੱਚਿਆਂ ਬੱਚਿਆਂ ਦਾ ਆਪਸ ਵਿੱਚ ਝਗੜਾ ਹੋਇਆ ਜੀ। ਕੰਪਲੇਂਟ ਆਈ ਹੈ, ਵੈਰੀਫਾਈ ਕਰਨੇ, ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਏਗੀ ਜੀ।
ਕਿਸੇ ਨੂੰ ਕੋਈ ਅਰੈਸਟ ਵੀ ਕੀਤਾ ਜਾਂ ਕਿਸੇ ਨੂੰ ਬਿਠਾਇਆ ਥਾਣੇ ਲਿਆ ਕੇ ਜਾਂ?
ਨਹੀਂ ਜੀ, ਅਜੇ ਕੋਈ ਲਿਆਂਦੇ ਨਹੀਂ ਜੀ, ਕਿਸੇ ਨੂੰ ਲਿਆਂਦੇ ਨਹੀਂ ਜੀ। ਮੌਕੇ 'ਤੇ ਗਏ ਸੀ, ਮੌਕੇ ਤੋਂ ਉਹਨਾਂ ਦੇ ਦੋਨੋਂ ਪਾਰਟੀਆਂ ਆਏ ਆ ਜੀ ਅਤੇ ਜੋ ਵੀ ਗੱਲ ਬਣਦੀ ਕਾਨੂੰਨੀ ਹੋਈ ਕਾਰਵਾਈ ਕੀਤੀ ਜਾਏਗੀ।
ਮੁੱਢਲੀ ਕੀ ਸਾਹਮਣੇ ਕੀ ਆਇਆ ਕਿ ਬੱਚੇ ਲੜਾਈ ਹੋਈ ਕਾਰਨ ਕੋਈ ਪਤਾ ਲੱਗਾ?
ਇਹ ਹੁਣ ਵੇਖ ਰਹੇ ਹਾਂ ਜੀ, ਵੈਰੀਫਾਈ ਕਰ ਰਹੇ ਹਾਂ ਜੀ।